ਮੈਂ ਕਿਹਾ ਬਲਜੀਤ ਆਖਣ ਡਈ ਸਾਡੇ ਨਾਲ ਰੋਟੀ ਖਾ ਲਿਆ ਕਰੋ ਹੁਣ।
ਕਿੰਨੇ ਕੁ ਦਿਨ ਖਵਾ ਲੈਣਗੇ ਸਾਨੂੰ?
ਆਂਦੀ ਮੈਂ ਖਵਾ ਲੂੰਗੀ। ਮੈਂ ਤਾਂ ਕਿਹਾ, ਮੈਂ ਕਿਹਾ ਇੱਕ ਦਿਨ ਦੋ ਦਿਨ ਕਰਾ ਕੇ ਤੇ ਮੁੜ ਕੇ ਇਹ ਨਾ ਹੋਵੇ।
ਨਹੀਂ ਨਹੀਂ, ਉਹੋ ਹੀ ਆ ਨਾ, ਇਹ ਨਾ ਵੀ ਤੁਸੀਂ ਦੋਵੇਂ ਜੀ ਕਹਿ ਆਪਸ ਵਿੱਚ ਬੋਲੋ ਤੇ ਗੁੱਸਾ ਸਾਡੇ ਤੇ ਕੱਢ ਦੋ ਮੁੜ ਕੇ।
ਆਂਦੀ ਤੇ ਹੈਗੀ ਨਹੀਂ, ਆਂਦੀ ਕੋਈ ਨਹੀਂ ਤੁਸੀਂ ਖਾਓ, ਆਂਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਕੋਈ ਪਤਾ ਨਹੀਂ ਕਿਹੜੇ ਕੰਮ ਨੂੰ ਲਾਲਚ ਨੂੰ ਸਾਨੂੰ ਨਾਲ ਲਾਉਣ ਡਈ ਹੋਣੀ ਆ।
ਨਹੀਂ ਨਹੀਂ, ਦੂਜੀ ਬੜਾ ਭੁੜਕਦੀ ਸੀਗੀ।
ਹਾਂ। ਕੌਣ?
ਦੂਜੀ ਆਂਦੀ ਤੂੰ ਪਾਲਣੀਆਂ ਖਵਾ, ਮੇਰੇ ਤੋਂ ਨਹੀਂ ਇਹ ਕੰਮ ਹੁੰਦੇ।
ਅੱਛਾ।
ਮੇਰਾ ਤੇ ਆਪ ਬੰਦਾ ਸ਼ਰਾਬੀ ਆ, ਮੈਂ ਕੀ ਕਰਾਂ?
ਉਹ ਇਹਨਾਂ ਨੇ ਮੁੜ ਕੇ ਧੱਕਾ ਹੀ ਦੇਣਾ ਲੱਗਦਾ ਸਾਨੂੰ।
ਵੇਖ ਮਾਈ ਬੁੱਢਾ ਕਿੱਦਾਂ ਮੂੰਹ ਨਾਲ ਮੂੰਹ ਜੋੜ ਕੇ ਬੈਠੇ ਘੁੱਗੀਆਂ ਵਾਂਗੂ। ਕਿਤੇ ਇਹਨਾਂ ਦੀਆਂ ਹੀ ਨੀ ਸਾਰਾ ਦਿਨ ਗੱਲਾਂ ਬਾਤਾਂ ਖਤਮ ਹੁੰਦੀਆਂ।
ਆਹੋ।
ਵੀ ਹਜੇ ਤੱਕ ਨਹੀਂ ਇਹਨਾਂ ਦਾ ਪਿਆਰ ਮੁੱਕਦਾ ਤੇ ਮੁੰਡਾ ਇਹਨਾਂ ਦਾ ਮੈਨੂੰ ਪੁੱਛਦਾ ਨਹੀਂ। ਸਾਹਮਣੇ ਬਹਿ ਜਾਂਦੇ ਮੈਨੂੰ ਸਾੜਨ ਨੂੰ। ਆ ਕੀ ਆ ਮਹਾਰਾਣੀ ਇੱਕ ਹੋਰ।
ਹਾਂ ਪੁੱਤ, ਲੈਣ ਦੀ ਟਾਈਮ ਨਾਲ ਹੀ ਸਬਜੀ।
ਹਾਂ ਮੰਮੀ, ਮੁੜ ਕੇ ਨਿਆਣੇ ਨਾਲ ਘੜੀ ਖੇਡ ਖੁੱਡ ਲਈਦਾ। ਇਹ ਵੇਲੇ ਮੈਂ ਕਿਹਾ ਬਣਾ ਲਈਏ, ਬਣਾ ਕੇ ਰੱਖੀ ਹੋਵੇ ਨਾ, ਨਿਆਣਾ ਜਦੋਂ ਰੋਟੀ ਮੰਗੇ ਬੰਦਾ ਪਾ ਕੇ ਫੜਾ ਤੇ ਦਵੇ। ਤੇ ਨਾਲੇ ਨਾ ਮੈਂ ਮੁੜ ਕੇ ਹੋਰ ਬੜੇ ਕੰਮ ਕਰਨੇ ਹੁੰਦੇ ਆ, ਰਾਤ ਹੀ ਨਿਬੜਦੇ ਕੰਮ, ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨਹੀਂ, ਫੇਰ ਤੂੰ ਜਿਹੜੇ ਰਾਤ ਜੋ ਕੰਮ ਕਰਨੇ ਤੇ ਪੁੱਤ ਤੂੰ ਹੁਣ ਕਰ ਲੈ ਜਿਹੜਾ ਕੋਈ ਕਰਨ ਵਾਲਾ ਵਾ, ਤੇ ਲਿਆ ਮੈਂ ਸਬਜੀ ਕੱਟਦੀ ਆ, ਮੈਂ ਕੱਟ ਲਈ।
ਆਲੂ ਉਲੂ ਵੀ ਲੈ ਆਉਣੇ ਸੀ।
ਡੈਡੀ ਲਿਆਉਣੀ ਆ, ਉਹ ਨਾ ਕੋਠੇ ਤੇ ਪਏ ਸੀ ਤੇ ਮੈਂ ਕਿਹਾ ਬਾਅਦ ਚ ਧੋ ਕੇ ਤੇ ਨਾਲ ਹੀ ਪਾ ਲੂੰਗੀ। ਚਲ ਕੋਈ ਨੀ, ਹੁਣ ਲੈ ਆਉਣੀ ਆ ਪਰ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਇਹ ਕੰਮ ਰਹਿਣ ਦੇ। ਇਹ ਕੰਮ ਤਾਂ ਹੁਣ ਅਸੀਂ ਵਿਹਲਿਆਂ ਬੈਠਿਆਂ ਨੇ ਕੀ ਕਰਨਾ ਵਾ? ਅੱਗੇ ਤੁਹਾਨੂੰ 100 ਕੰਮ ਹੁੰਦੇ ਸੀ ਵੀ ਸਾਡਾ ਵੀ ਓਨਾ ਕੰਮ ਤੇ ਤੁਹਾਡਾ ਵੀ ਓਨਾ ਹੀ ਕੰਮ, ਤੇ ਹੁਣ ਤਾਂ ਅਸੀਂ ਵਿਹਲੇ ਆ।
ਚੱਲ ਕੱਟ ਲਓ ਫਿਰ ਸਬਜ਼ੀ ਤੁਸੀਂ।
ਕੋਈ ਨੀ ਮੰਮੀ, ਐਡੀ ਕੋਈ ਗੱਲ ਨਹੀਂ ਆ ਵੀ ਤੁਸੀਂ ਕੰਮ ਕਰਕੇ ਰੋਟੀ ਖਾਣੀ ਆ, ਮੈਂ ਵੀ ਕਰ ਲੂੰਗੀ। ਅੱਗੇ ਵੀ ਤਾਂ ਮੇਰੀ ਦੋਵਾਂ ਜਣਿਆਂ ਦੀ ਰੋਟੀ ਪੱਕਦੀ, ਦੋਵਾਂ ਜਣਿਆਂ ਦੀ ਹੋਰ ਪੱਕ ਜੂਗੀ। ਮਾਂ ਪਿਓ ਹੀ ਭਾਰੀ ਹੁੰਦਾ ਵਾ।
ਨਹੀਂ ਕੋਈ ਨਹੀਂ ਪੁੱਤ, ਭਾਰੀ ਤੇ ਨਹੀਂ ਹੁੰਦਾ ਮਾਂ ਪਿਓ ਤੇ, ਪਰ ਕੋਈ ਨਹੀਂ ਮੈਂ ਕਰ ਲੈਨੀ ਆ। ਆਪਾਂ ਹੁਣ ਕਿਹੜਾ ਵੱਧ ਜਾਣਾ ਵਾ, ਰਹਿਣ ਦੇ ਤੂੰ।
ਚਲੋ ਠੀਕ, ਚਲੋ ਕਰ ਲਓ ਫਿਰ ਤੁਸੀਂ ਤੇ।
ਆਹ ਤੂੰ ਮੈਨੂੰ ਲਿਆ ਦੀ ਆਲੂ ਗੰਢੇ ਜੋ ਲਿਆਉਣੇ ਆ, ਤੇ ਬਾਕੀ ਤੂੰ ਆਪਣਾ ਜਿਹੜਾ ਕੰਮ ਕਰਨ ਵਾਲਾ ਉਹ ਕਰ ਲਾ।
ਮੈਂ ਨਹੀਂ, ਤੁਸੀਂ ਏਦਾਂ ਕਰੋ, ਗਾਜਰਾਂ ਕੱਲੀਆਂ ਚੀਰ ਦਿਓ, ਆਲੂ ਮੈਂ ਨਾਲੋਂ ਨਾਲ ਚੀਰ ਲੈਣੇ ਤੇ ਗੰਢੇ ਮੈਂ ਉੱਥੇ ਝੱਟ ਹੀ ਚੀਰ ਲੈਣੇ।
ਆਹੋ।
ਏਦਾਂ ਕਰਦੀ ਫਿਰ ਮੈਂ ਜਿਹੜੇ ਗਰਮ ਕੱਪੜੇ ਆ ਨਾ ਉਹ ਰੱਖ ਲੈਣੀ ਆ ਤੇ ਨਿਆਣਿਆਂ ਦੇ ਦੂਜੇ ਕੱਪੜੇ ਕੱਢ ਲੈਣੀ ਆ। ਆ ਸਮਰੀਤ ਰੋਜ਼ ਹੀ ਮੰਗਦੀ ਰਹਿੰਦੀ, ਆਂਦੀ ਮੰਮਾ ਗਰਮੀ ਬੜੀ ਲੱਗਦੀ ਆ, ਤੇ ਉਹਦੀਆਂ ਮੈਂ ਫਰਾਕਾਂ ਫਰੂਕਾਂ ਕੱਢ ਲਾਂ ਤੇ ਜਿਹੜੇ ਨਾਈਟ ਸੂਟ ਵਾ ਨਾ ਉਹਦੇ ਕੱਢਣ ਵਾਲੇ ਪਏ ਸੀ।
ਕੱਢ ਲਾ। ਠੀਕ ਆ। ਚੱਲ ਕੋਈ ਨਹੀਂ, ਆਹ ਤੇ ਮੈਂ ਕੰਮ ਕਰ ਦੇਣਾ, ਮੈਂ ਤੜਕਾ ਵੀ ਲਾ ਦੇਣਾ। ਪੁੱਤ ਮੈਨੂੰ ਕਿਹੜੀ ਜਾਚ ਭੁੱਲੀ ਆ, ਕੋਈ ਗੱਲ ਨੀ ਗੀ। ਜਦੋਂ ਤੂੰ ਹੁਣ ਸਾਡੀ ਬਣ ਗਈ ਤੇ ਅਸੀਂ ਤੇਰੇ ਬਣ ਗਏ ਆ, ਅਸੀਂ ਆਪੇ ਕਰ ਲਾਂਗੇ ਕੰਮ ਰਲ ਮਿਲ ਕੇ, ਤੂੰ ਟੈਨਸ਼ਨ ਨਾ ਲੈ ਹੁਣ ਕਿਸੇ ਗੱਲ ਦੀ।
ਕੋਈ ਨੀ ਮੰਮੀ, ਕੋਈ ਗੱਲ ਨੀ, ਤੁਸੀਂ ਚੀਰ ਹੀ ਦਓ, ਤੁਸੀਂ ਬਹਿ ਕੇ ਖਾਓ ਪੀਓ ਮਜ਼ੇ ਕਰੋ, ਹੁਣ ਕੋਈ ਗੱਲ ਨੀ।
ਚੱਲ ਠੀਕ ਆ ਫਿਰ। ਵੇਖ ਲਾ ਫੇਰ ਵੀ ਚੰਗੀ ਆ ਨਾ। ਆਹ ਜਿਹੜੀ ਲੀੜੇ ਧੋਣ ਡਈ, ਇਹ ਤੇ ਕਿਤੇ ਅਜੇ ਤੱਕ ਸੂਤਰ ਨਹੀਂ ਆਈ। ਇਹਨੇ ਪਤਾ ਨਹੀਂ ਕਦੋਂ ਸੂਤਰ ਆਉਣਾ ਵਾ। ਇਹ ਆ ਜੇ ਤੇ ਚੰਗਾ ਹੀ ਆ, ਘਰ ਬਚਿਆ ਰਹੂਗਾ ਸਾਡਾ, ਫੇਰ ਓਡਾ ਕਿੱਡਾ ਹੀ ਹੋ ਜੂ ਚੰਗਾ ਕੰਮ ਸਾਰਾ ਹੀ। ਬਾਕੀ ਵੇਖੋ ਹੁਣ ਕੀ ਬਣਦਾ।
ਹਾਂ ਦੱਸੋ, ਕੀ ਕਹਿਣਾ ਹੁਣ ਮੈਨੂੰ?
ਨਹੀਂ, ਕੀ ਤੂੰ ਬੁੜ ਬੁੜ ਲਾਈ ਆ? ਕੀ ਗੱਲ ਤੈਨੂੰ, ਤੂੰ ਦੱਸ।
ਮੈਂ ਤਾਂ ਕੁਛ ਵੀ ਨਹੀਂ ਕਿਹਾ, ਤੁਹਾਡੇ ਤੋਂ ਉਦਾਂ ਹੀ ਤੁਹਾਡੇ ਬੁੱਢੇ ਬਾਰੇ ਆਣ ਕੇ।
ਇੰਨੇ ਵੀ ਬੋਲੇ ਨਹੀਂ ਹੋਏ ਜਿੰਨੇ ਤੂੰ ਸਮਝਦੀ ਆ ਅਜੇ। ਕਿੜਕਿੜ ਲਾਈ, ਕਿੜਕਿੜ ਲਾਈ ਆ।
ਮੈਂ ਕੀ ਕਿਹਾ? ਤੁਹਾਡੇ ਹੱਥ ਚੱਲਣ ਡਏ ਆ ਨਾ ਬੜੇ ਵਧੀਆ ਕੰਮ ਨੂੰ, ਮੇਰੇ ਵਾਰੀ ਨਹੀਂ ਹਿੱਲਦੇ।
ਅੱਗੇ ਕੀ ਸੀਗਾ ਸਾਡੇ ਹੱਥਾਂ ਨੂੰ? ਅੱਗੇ ਨਹੀਂ ਪਕਾ ਕੇ ਖਾਂਦੇ?
ਮੇਰੇ ਤੋਂ ਉਦਣ ਮੁੰਡੇ ਦਾ ਤੁਹਾਡੇ ਕੋਲ ਸਿਰ ਨਹੀਂ ਸੀ ਵਗਿਆ ਲਾਗੇ।
ਤੇ ਫਿਰ ਜਿੱਦਾਂ ਦੀ ਤੇਰੀ ਜ਼ਬਾਨ ਵਾ, ਉਦਾਂ ਦੇ ਕੰਮ ਹੋਣੇ ਆ। ਉਦਾਂ ਤੂੰ ਸਾਡੇ ਲਾਗੇ ਨਹੀਂ ਲੱਗਣ ਦਿੰਦੀ।
ਤੇ ਤੁਹਾਡੇ ਹੀ ਲਾਗੇ ਸੀ ਉਦਣ, ਕਿਸੇ ਦੇ ਲਾਗੇ ਸੀ?
ਸਾਡੇ ਲਾਗੇ ਹੀ ਧੂ ਧੂ ਲੈ ਗਈ, ਆ ਜਾ ਉਧਰ ਨੂੰ ਚੱਲੀਏ, ਉਧਰ ਨੂੰ ਚੱਲੀਏ। ਆਪ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ, ਦੂਜਿਆਂ ਨੂੰ ਤੂੰ ਬੁਰਿਆਂ ਬਣਾਉਣੀ ਆ।
ਤੁਹਾਨੂੰ ਤਾਂ ਲੱਗਦਾ ਵਾ ਨਾ।
ਨਹੀਂ, ਤੈਨੂੰ ਮੇਰੇ ਕੰਮ ਨਾਲ ਕੀ ਮਤਲਬ ਆ ਵੀ ਕੰਮ ਕਰਨ ਡਈ ਮੈਂ? ਤੂੰ ਕੀ ਦੱਸਣਾ ਚਾਹੁੰਦੀ ਆ ਮੈਨੂੰ?
ਨਹੀਂ ਓਦਾਂ ਮੇਰੀ ਗੱਲ ਸੁਣੋ, ਹੈ ਹੀ ਕੰਮ ਕਰਨੇ ਹੀ ਜੇ ਤੇ ਮੈਂ ਨਹੀਂ ਤੁਹਾਨੂੰ ਦੋ ਰੋਟੀਆਂ ਲਾ ਕੇ ਖਵਾ ਸਕਦੀ? ਵੱਡੀ ਓਦਾਂ ਵੇਲਾ ਕਿੱਡੀ ਚਲਾਕ ਨਿਕਲੀ ਓ, ਨਾਲੇ ਕਰਾਉਂਦੀ ਤੁਹਾਡੇ ਕੋਲ ਕੰਮ ਤੇ ਨਾਲੇ ਤੁਹਾਨੂੰ ਕੀ ਆ ਦੋ ਰੋਟੀਆਂ ਲਾ ਕੇ ਦੇਣੀਆਂ ਨਾ।
ਮੇਰੀ ਸੁਣ ਗੱਲ, ਇਹ ਤੇ ਡਈ ਮੈਂ ਆਪਣੀ ਮਰਜ਼ੀ ਨਾਲ ਕੱਟਣ ਸਬਜ਼ੀ, ਤੇ ਤੂੰ ਮੈਨੂੰ ਦੋ ਰੋਟੀਆਂ ਕਿੱਦਣ ਆਖਿਆ ਸੀ ਲਾ ਕੇ ਦਊਂਗੀ?
ਤੇ ਤੁਸੀਂ ਮੇਰੇ ਨਾਲ ਕਿੱਦਣ ਗੱਲ ਕੀਤੀ ਸੀ ਵੀ ਮੈਂ ਨਾਲ ਕੰਮ ਕਰਾਉਂਗੀ?
ਜਦੋਂ ਹਾਏ ਹਾਏ ਕੰਮ ਦੀ ਗੱਲ ਉਹਨੇ ਮੇਰੇ ਨਾਲ ਕੀਤੀ ਆ।
ਤੇ ਕੀ ਪਤਾ ਉਹਨੇ ਕੀਤੀ ਹੋਵੇ ਤੁਹਾਡੇ ਨਾਲ, ਮੈਨੂੰ ਵੀ ਦੱਸ ਦਿੰਦੇ ਵੀ ਮੈਂ ਨਾਲ ਕੰਮ ਕਰਾਉਣਾ ਵਾ ਤੇ ਮੈਨੂੰ ਭਾਰ ਆਉਣਾ ਸੀ ਰੋਟੀਆਂ ਲਾਉਣ ਲੱਗਿਆ।
ਤੂੰ ਆ ਹੀ ਗਈ ਸੀ ਨਾ ਉੱਤੇ ਸਾਡੇ ਗੱਲਾਂ ਕਰਦੀਆਂ ਤੇ ਤੂੰ ਉਦੋਂ ਮੁੜ ਕੇ ਉਸੇ ਵੇਲੇ ਬੋਲਣ ਡੈ ਪਈ ਹਾਂ, ਮੇਥੋਂ ਨਹੀਂ ਪੱਕਦੀਆਂ, ਮੇਥੋਂ ਨਹੀਂ ਉਹ ਹੁੰਦਾ, ਮੇਥੋਂ ਨਹੀਂ ਆਹ ਹੁੰਦਾ। ਤੇਰੀ ਚੰਗੀ ਕੂਣੀ ਸੀ ਉਦੋਂ, ਤੂੰ ਉਦੋਂ ਹੀ ਖਲੋ ਜਾਨੀ ਉਹ ਲਾਗੇ, ਸਹਿਮਤੀ ਨਾਲ ਸਾਰੇ ਕੰਮ ਹੀ ਹੋ ਜਾਂਦੇ।
ਤੇ ਮੈਨੂੰ ਕੀ ਪਤਾ ਤੁਸੀਂ ਇੰਨੇ ਕੰਮ ਕਰਾਇਆ ਕਰਨੇ ਆ।
ਹੁਣ ਤੇ ਮੈਂ ਸਾਰੇ ਕਰਾਉਣੇ ਉਹਦੇ ਨਾਲ। ਕਿਉਂਕਿ ਅਸੀਂ ਖਾਣਾ ਜੋ ਜਿੱਥੇ ਖਾਣਾ।
ਆਹੋ, ਹੁਣ ਤੇ ਤੁਸੀਂ ਮੇਰੇ ਸਿਰ ਚੜ ਕੇ ਤੇ ਹੁਣ ਤੁਸੀਂ ਕਰਾਉਣੇ ਹੀ ਕਰਾਉਣੇ ਆ।
ਤੇ ਕਿਉਂ ਤੇਰੇ ਸਿਰ ਚੜਨਾ ਵਾ? ਉਦਾਂ ਨਹੀਂ ਆਪਾਂ ਸਾਰੇ ਕੰਮ ਕਰਦੇ।
ਉਦਾਂ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ, ਆਪਣੇ ਪੁੱਤ ਦੀ ਕਰਤੂਤ ਦਾ ਨਹੀਂ ਪਤਾ? ਕੱਲ ਮੇਰੇ ਹੱਥੀਂ ਪੈ ਗਿਆ ਅਗਲਾ, ਇਹ ਤਾਂ ਤੁਹਾਨੂੰ ਪਤਾ ਹੀ ਨਹੀਂ ਹੋਣਾ।
ਤੇ ਜਦੋਂ ਤੂੰ ਸਾਡੇ ਨਾਲ ਕੁੰਦੀ ਸਹਿੰਦੀ ਹੋਵੇਂ, ਸਾਨੂੰ ਪਤਾ ਹੋਵੇ ਰੌਲਾ ਪਿਆ, ਕੋਈ ਗੱਲ ਹੋਈ, ਤੂੰ ਸਾਨੂੰ ਆਵਾਜ਼ ਮਾਰਦੀ ਹੋ, ਅਸੀਂ ਭੱਜ ਕੇ ਬਾਹਰ ਨਿਕਲਦੇ।
ਉਦਾਂ ਤੁਹਾਨੂੰ ਹਰ ਇੱਕ ਗੱਲ ਦਾ ਪਤਾ ਹੁੰਦਾ, ਇਹ ਤੁਹਾਨੂੰ ਪਤਾ ਹੀ ਨਹੀਂ ਲੱਗਾ ਭਲਾ ਕਿੰਨਾ ਉਹਨੇ ਰੌਲਾ ਪਾਇਆ ਸੀ। ਤੁਸੀਂ ਕੰਨਾਂ 'ਚ ਅੰਦਰ ਰੂੰ ਦਿੱਤੇ ਸੀ?
ਭੈਣ ਜੀ, ਸਾਨੂੰ ਨਹੀਂ ਕੱਖ ਵੀ ਸੁਣਿਆ ਤੇ ਰੌਲਾ ਪਾਉਣ ਦੀ ਬਹੁਤੀ ਲੋੜ ਨਹੀਂ ਆ। ਨਾਲੇ ਜੋ ਕੁਝ ਵੀ ਹੋਣ ਡਿਆ ਨਾ, ਤੇਰੇ ਕਰਕੇ ਹੀ ਹੋਣ ਡਿਆ।
ਉਦਾਂ ਵੀ ਮਾਂ ਮੇਰੀ ਏ, ਤੂੰ ਉਹਦੇ ਆਪਣੇ ਪੁੱਤ ਦੇ ਜਿਹੜੇ ਕਾਰਨਾਮੇ ਆ ਨਾ, ਉਹਨਾਂ ਤੇ ਪਰਦੇ ਹੀ ਪਾਉਂਦੀ ਆ। ਉਹਦੀਆਂ ਗਲਤੀਆਂ ਤੇ ਪਰਦੇ ਹੀ ਪਾਏ, ਤਾਂ ਹੀ ਤੇ ਇਹੋ ਜਿਹਾ ਨਿਕੰਮਾ ਮੇਰੇ ਲਈ ਜੰਮ ਕੇ ਰੱਖਿਆ ਸੀ ਮੇਰੇ ਲੇਖਾਂ 'ਚ।
ਨਹੀਂ, ਨਿਕੰਮਾ ਕਿਹੜੀ ਗੱਲੋਂ ਆ?
ਨਿਕੰਮਾ ਹੀ ਆ। ਆਹ ਵੇਖਾਂ ਉਹਦੇ ਪੀ ਪੀ ਕੇ ਡੱਫ ਡੱਫ ਕੇ ਤੇ ਉੱਥੇ ਡਿੱਗਾ ਰਹਿੰਦਾ ਵਾ। ਇਹਨੂੰ ਦਾਗ ਸੌਦ ਹੱਥਾਂ ਨਾਲ ਮਲ ਮਲ ਕੇ ਮਸਾਂ ਹੀ ਲਾਏ ਮੈਂ।
ਤੇ ਮਸ਼ੀਨ 'ਚ ਧੋ ਲੈਂਦੀ ਓ। ਤੈਨੂੰ ਕਿਹੜਾ ਕਿਸੇ ਨੇ ਆਖਿਆ ਮਸ਼ੀਨ 'ਚ ਨਾ ਧੋ?
ਮਸ਼ੀਨ 'ਚ ਨਿਖਰਨੀ ਜਿੰਨੇ ਇਹਨੂੰ ਦਾਗ ਪਏ ਸੀ।
ਭੈਣੇ, ਤੂੰ ਚੱਜ ਦੀ ਹੋਵੇਂ ਨਾ ਤੇ ਮੁੰਡੇ ਨੂੰ ਕਿਤੇ ਚਾਹ ਦਾ ਨਹੀਂ ਨਸ਼ਾ ਹੈਗਾ, ਚਾਹ ਦਾ।
ਤੇ ਮੈਂ ਆਣ ਕੇ ਲਵਾਉਣ ਡਈ ਹਨਾ, ਤੂੰ ਹਰ ਵਾਰੀ ਮਾਤਾ ਇਹੀ ਗੱਲ ਕਰਦੀ, ਇਹੀ ਗੱਲ ਕਰਦੀ ਵੀ ਮੈਂ ਉਹਨੂੰ ਆਣ ਕੇ ਪੀਣਾ ਤੇ ਕਿੱਡਾ ਮੇਰੇ ਪਿੱਛੇ ਠੇਕੇ ਚੱਲਣ ਡਏ ਸੀ।
ਤੁਸੀਂ ਲਵਾਉਂਦੀਆਂ। ਮੈਨੂੰ ਠੇਕੇ ਦਾ ਕੋਈ ਮਤਲਬ ਨਹੀਂਗਾ, ਤੂੰ ਕਰਾਉਣ ਡਈ ਸਭ ਕੁਝ, ਜੋ ਕੁਝ ਕਰਾਉਣ ਡਈ ਤੂੰ। ਸਾਡਾ ਤੇ ਪੁੱਤ ਤੂੰ ਵੈਲੀ ਬਣਾਤਾ ਆਣ ਕੇ।
ਯਾਰ ਪੈਸਾ ਧੇਲਾ ਨਹੀਂ ਕੋਲ ਹੈਗਾ, ਆਹ ਨਾ ਵੇਚ ਦਈਏ, ਪੈਸੇ ਕਿੰਨੇ ਹੀ ਮਿਲ ਜਾਣੇ ਇਹਦੇ। ਹਾਲੇ ਤੇ ਕਿਹੜਾ ਪੁਰਾਣਾ ਵਾ, ਹਾਲੇ ਤੇ 1.5 ਕੁ ਸਾਲ ਹੀ ਹੋਇਆ ਲਏ ਨੂੰ। ਕਰਦਾ ਡੈਡੀ ਨੂੰ ਸਮਝਾਉਣਾ, ਸਮਝਾਉਣਾ ਕੀ ਕਹਿਣਾ, ਫਸਲਾਉਣਾ। ਲੈ ਡੈਡੀ ਵੀ ਆ ਗਏ।
ਐਦਾਂ ਸੋਚਿਆ ਕੁਛ ਨਹੀਂ ਬਣਨਾ। ਤੂੰ ਕਿਸੇ ਦੀ ਮੰਨੀ ਹੁੰਦੀ ਪਹਿਲਾਂ ਤੇ ਅੱਜ ਆਹ ਹਾਲਤ ਨਹੀਂ ਸੀ ਹੋਣੀ। ਜੇ ਘਾਟਾ ਪੈ ਗਿਆ ਵਾ ਤੇ ਸ਼ਰਾਬ ਪੀ ਪੀ ਕੇ ਪੂਰਾ ਕਰ ਲੈਣਾ ਵਾ ਤੂੰ। ਆਪਣੀ ਸ਼ਕਲ ਵੇਖ, ਸ਼ਕਲ ਕੀ ਬਣ ਗਿਆ ਸ਼ਕਲ ਦਾ। ਤੂੰ ਆਪਣੇ ਵੀਰ ਨਾਲ ਸਲਾਹ ਕਰਦਾ, ਵੀਰ ਹੁਣ ਕਿੱਦਾਂ ਕਰਨੀ?
ਕਿਹੜਾ ਵੀਰ?
ਰਘਬੀਰ।
ਲੈ ਕਿਉਂ ਸਲਾਹ ਕਰਾਂ ਮੈਂ?
ਹੁਣ
ਮੇਰੀ ਆਪਣੀ ਜ਼ਿੰਦਗੀ, ਮੇਰੀ ਮਰਜ਼ੀ ਆ। ਹਾਂ, ਸ਼ਰਾਬ ਮੈਂ ਪੀਣ ਡਿਆ, ਤੁਸੀਂ ਪੀਣ ਡਏ ਜੇ?
ਤੇਰੀ ਜ਼ਿੰਦਗੀ ਕਾਹਦੀ ਆ? ਉਹਨਾਂ ਨੇ ਉਹ ਨਿੱਕੇ ਜਿਹੇ ਨਿਆਣੇ ਵੱਲ ਵੇਖ,
ਉਹ ਵੇਖਿਆ ਹੀ ਆ।
ਉਹਨੇ ਕੱਲ ਨੂੰ ਤੇਰੀਆਂ ਲੀਹਾਂ ਤੇ ਚੱਲਣਾ ਵਾ। ਤੂੰ ਉਹਨੂੰ ਕੀ ਡੱਕੇਗਾ? ਜੇ ਕੱਲ ਨੂੰ ਉਹ ਗਲਤ ਰਸਤੇ ਤੁਰ ਪਊਗਾ ਨਾ ਤੇ ਤੂੰ ਉਹਨੂੰ ਕੀ ਡੱਕਣਾ? ਡੱਕ ਲੇਗਾ ਤੂੰ ਉਹਨੂੰ?
ਕਿਉਂ ਚੱਲੂ ਮੇਰੀਆਂ ਲੀਆਂ ਤੇ?
ਤੇ ਤੇਰੀਆਂ ਕਰਤੂਤਾਂ ਵੇਖ ਕੇ ਚੱਲਣਾ, ਹੋਰ ਉਹਨੇ ਕਿਉਂ ਚੱਲੂ ਮੇਰੀਆਂ ਲੀਹਾਂ ਤੇ? ਅਖੇ
ਉਹ ਜਾ ਡੈਡੀ, ਆਪਣਾ ਕੰਮ ਕਰੋ ਜਾ ਕੇ, ਐਵੇਂ ਹੀ। ਉਹ ਮੈਨੂੰ ਨਾ ਸਮਝਾਇਆ ਕਰੋ।
ਤੇਰੇ ਨਾਲ ਤੇ ਉਹ ਗੱਲ ਆ ਬਈ ਕੱਟੇ ਗਾੜੀ ਬੀਨ ਵਜਾਉਣ ਵਾਲੀ ਗੱਲ ਆ।
ਆ ਜਾਓ ਜਾਓ,
ਪੀ ਦਫਾ ਹੋ ਪਰਾਂ ਫਿਰ। ਆਹ।
ਸਮਝਾਉਣ ਆ ਜਾਂਦੇ ਉੱਤੋਂ। ਪ੍ਰਧਾਨ ਬੰਦਾ, ਕਦੀ ਕੋਈ ਇਧਰੋਂ ਆ ਜਾਂਦਾ, ਕਦੀ ਕੋਈ ਉਧਰੋਂ ਆ ਜਾਂਦਾ ਸਮਝਾਉਣ। ਬਸ ਮੈਂ ਤੇ ਬੇਸਮਝ ਹੋਇਆ ਹੈਂ। ਇਹ ਵੱਡੇ ਚਾਦਰ ਭਲਾ ਇੰਨਾ ਹੀ ਦੁਨੀਆਦਾਰੀ ਗਾਈ ਆ। ਲੱਲਾ ਇੱਕ ਉਹ ਆ ਗਈ ਉਹ ਮੈਨੂੰ ਲੱਗਦਾ।
ਸ਼ਰਾਬ ਪੀ ਲਈ ਆ?
ਦੇਖਣ ਡਿਆ ਸ਼ਰਾਬ ਪੀਤੀ ਆ।
ਨਹੀਂ ਪੀਤੀ, ਚੱਲ ਤੰਦਾ ਆ, ਨਹੀਂ ਪੀਤੀ ਆ ਦਿਨ ਨੇ।
ਲੈ ਹੀ ਹੀ ਕੀ ਹੁੰਦਾ ਨੀ
ਦਾ ਤੂੰ ਤਲਦਾ ਆਪਣੀ ਮੰਮਾ ਤੋਂ ਦਾ।
ਛੱਡਣੀ ਤੇਰੇ ਵੀ ਮੈਂ ਇੱਕ।
ਵੇ ਤੂੰ ਬੜੀ ਥੋਨੀ ਤਿਤਲੀ ਪਾਉਣ ਡਿਆ ਸੀ ਤਲ।
ਕਿੱਥੇ?
ਇੱਥੇ ਤੂੰ ਤੇ ਤੁੱਤ।
ਉਹ ਕੋਈ ਨਹੀਂ ਕਿਕਲੀ ਗੁਗਲੀ ਪਾਉਣ ਦੇ ਤੈਨੂੰ। ਕਿੱਥੇ ਕਿੱਥੇ ਵੇਖ ਲਿਆ ਤੂੰ ਸਾਨੂੰ?
ਮੈਂ ਤੈਨੂੰ ਦੇਖ ਲਾ, ਤੇਰੇ ਕੋਲ ਸਿੱਧਾ ਨੀ ਤੁਰਿਆ ਜਾਂਦਾ, ਕਿੰਨੀਆਂ ਤੂੰ ਦਿੱਦ ਦਿੱਦ ਆਉਣ ਡਿਆ, ਪਹਿਲਾਂ ਉੱਥੇ ਦਿੱਦਾਂ, ਫਿਰ ਤੂੰ ਉੱਥੇ ਦਿੱਦਾਂ।
ਓਏ ਉਹ ਤੇ ਓਦਾਂ ਠੇਡਾ ਵੱਜ ਗਿਆ, ਹੁਣ ਤੈਨੂੰ ਠੇਡਾ ਨਹੀਂ ਕਹਿਣਾ ਹੋਣਾ। ਏਦਾਂ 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 ਲੱਗ ਗਿਆ ਤੇ ਮੈਂ ਡਿੱਗ ਗਿਆ।
ਮੈਨੂੰ ਤੇ ਨਹੀਂ ਲੱਗਦਾ, ਮੈਂ ਤੇ ਦੌੜ ਦੌੜ ਕੇ ਜਿੱਥੇ ਮਰਜ਼ੀ ਤਲਦਾ
ਤੇਰੀ ਹਰ ਗੱਲ ਨੂੰ ਹੀ ਉਹ ਠੇਡਾ ਲੱਗਦਾ ਵਾ। ਹਾਂ,
ਟੇਡਾ ਲੱਗਦਾ ਤਲ ਦਲਾਂ ਨੂੰ ਲੱਗਦਾ ਵਾ, ਦੇ ਦੀ ਨਹੀਂ ਤੇਰੇ ਵਾਂਗੂ।
ਸਿੱਧਾ ਬੋਲੂੰਗੀ ਤੇ ਡਿੱਗੂੰਗੀ ਨਾ।
ਤੇ ਤੂੰ ਵੀ ਟੇਢਾ ਬੋਲਿਆ ਤਾਂ ਤੇ ਨਾ ਦਿੱਦਾ ਤਾਂ।
ਮੈਨੂੰ ਨਾ ਰਲਾ ਆਪਣੇ ਨਾਲ।
ਸਾਰੇ ਉਹਦਾ ਕਿੰਨਾ ਦਲੂਤ ਨਿਕਲਿਆ ਹੋਣਾ ਵਾ, ਕਹਿੰਦੇ ਹੋਣੇ ਉਹਨਾਂ ਦਾ ਤੇ ਜਿੱਦਾਂ ਦਾ ਵੀਰ ਵਾ ਤੇ ਪੀ ਪੀ ਤੇ ਦੰਦਾ ਵਾ ਤੇ ਦਿੱਧ ਦਿੱਧ ਦੰਦਾ ਵਾ।
ਤੇਰੇ ਮੋਢੇ ਤੇ ਜਿਹੜੇ ਤਿੰਨ ਚਾਰ ਸਟਾਰ ਲੱਗੇ ਘੱਟ ਤਾਂ ਨਹੀਂ ਗਏ?
ਤਾਤੀ ਜਾਣੇ ਆ।
ਹਾਂ,
ਜੇ ਮੇਰੇ ਸਹੁਰਿਆਂ ਨੂੰ ਪਤਾ ਲੱਗਦਾ ਏਦਾਂ ਦਿੱਧ ਦਿੱਧ ਹੁੰਦਾ ਤੇ ਮੇਰੀ ਧੀ ਇੱਜ਼ਤ ਰਹਿਣੀ ਉੱਥੇ।
ਸਹੁਰਿਆਂ ਨੂੰ ਆਖੀ ਮੇਰਾ ਵੀਰ ਨਹੀਂ ਆ ਤੇ ਕੀ ਪਤਾ ਕੌਣ ਆ।
ਹਾਂ, ਅੱਧ ਮੈਂ ਉੱਥੇ ਦਾਣਾ ਵਾਂ ਤੇ ਫਿਰ ਉਹਨਾਂ ਨੂੰ ਪਤਾ ਲੱਗੂ, ਮੈਂ ਤੇ ਦੱਸੂਗੀ। ਤੂੰ ਬੰਦਾ ਨਾ ਨਾ ਸ਼ਰਾਬ ਪੀਵੇ।
ਮੈਂ ਤੈਨੂੰ ਦੱਸਿਆ ਤੇ ਹੈਗਾ ਵਾ। ਆਖੀ ਮੇਰਾ ਨਹੀਂ ਭਰਾ ਭਰੂ ਕੋਈ ਹੈਗਾ, ਨਾਲੇ ਮੇਰੇ ਵੱਲੋਂ ਤੇ ਬਿਲਕੁਲ ਹੀ ਐ ਕਲੀਨ ਚਿੱਟ ਕਰ ਦੇਣਾ ਵੀ ਹੈ ਨਹੀਂ ਮੇਰਾ ਭਰਾ।
ਮੈਂ ਤੇ ਦੱਸਿਆ ਆਹੋ, ਉਹਨਾਂ ਨੂੰ ਪਤਾ ਨਹੀਂ ਤੇ ਦਿੱਤਾ ਤੇ ਵੀ ਤੂੰ ਹੈਦਾ ਤੇ ਨਹੀਂ ਹੈਦਾ।
ਆ ਤੇ ਉਹਨਾਂ ਨੂੰ ਇਹ ਤਾਂ ਨਹੀਂ ਪਤਾ ਵੀ ਮੈਂ ਸ਼ਰਾਬੀ ਆ।
ਤੂੰ ਨਹੀਂ ਪਤਾ, ਪਤਾ ਲੱਗ ਜਾਂਦਾ ਹੁੰਦਾ, ਇਹੋ ਜਿਹੀਆਂ ਗੱਲਾਂ ਨਹੀਂ ਲੁੱਟੀਆਂ ਰਹਿੰਦੀਆਂ ਹੁੰਦੀਆਂ।
ਲੁਕੀਆਂ ਨਹੀਂ ਰਹਿੰਦੀਆਂ ਭਲਾ, ਉਹਨਾਂ ਨੂੰ ਹੀ ਪਤਾ ਲੱਗਣਾ ਵਾ।
ਤੇ ਤੂੰ ਦੱਸ, ਤੂੰ ਤੇ ਤੁਹਾਨੂੰ ਤਿਤਲੀ ਪਾਉਂਦਿਆ ਸੀ ਉਹਨਾਂ।
ਉਹ ਮੈਂ ਕਹਿੰਦਾ ਮੈਂ ਨਹੀਂ ਪਾਈ ਤੇ ਕਿਕਲੀ ਕੀ ਕਿਕਲੀ ਤਿਤਲੀ ਕੀ ਕਹਿੰਦੀ ਰਹਿਨੀ ਤੂੰ?
ਪਾਈ ਸੀ, ਮੈਂ ਤੇ ਆਪ ਦੇਖਿਆ ਸੀ ਤੈਨੂੰ।
ਵੇਖਿਆ ਹੀ, ਤੂੰ ਟਲਦੀ ਨਹੀਂ ਆ।
ਹਾਂ।
ਤੈਨੂੰ ਨਹੀਂ ਲੱਗਦੀ, ਜਾ ਜਿੱਧਰ ਚੱਲੀ ਜਾ, ਤੁਰੀ ਜਾ।
ਤੈਨੂੰ ਚੇਤਾ ਭੁੱਲ ਗਿਆ ਨਾ ਵਾ, ਦੋ ਪੈਗ ਲਾ ਤੇ ਤੈਨੂੰ ਸਾਰਾ ਕੁਝ ਚੇਤੇ ਆ ਜਾਂਦਾ ਫੇਰ।
ਤੂੰ ਮੈਨੂੰ ਪੈਗ ਜਿਉਂ ਦਿੰਨੀ ਆ? ਤੈਨੂੰ ਤੇ ਕਿਹਾ ਸੀ ਘਰ ਵਾਲੇ ਆਪਣੇ ਕੋਲੋਂ ਚਾਰ ਬੋਤਲਾਂ ਮੰਗਾ ਦੇ, ਤੂੰ ਤੇ ਬੜੀ ਛੇਤੀ ਮੁੱਕਰ ਗਈ।
ਹਾਂ। ਮੈਂ ਤੇ ਤਦੀ ਵੀ ਨਹੀਂ ਮੈਂ ਦਾਤ ਦਿੰਦੀ।
ਤੇ ਫੇਰ ਤੈਨੂੰ ਕੀ ਲੱਗਿਆ ਮੈਂ ਪੀਵਾਂ ਨਾ ਪੀਵਾਂ? ਤੇਕੋਂ ਮੰਗ ਕੇ ਪੀਣਾ ਪੀਣੀ ਆ? ਜਾ ਜਾ, ਤੁਰੀ ਜਾ।
ਨਹੀਂ, ਮੇਰੀ ਗੱਲ ਸੁਣ, ਤੂੰ ਆਂਦੀ ਮੈਨੂੰ ਵੱਜੀਆਂ, ਜੇ ਤੈਨੂੰ ਵੱਜੀਆਂ ਹੋਣ ਤੇਰੇ ਵਰਗੀ ਅੰਦਰੋਂ ਨਾ ਬਾਹਰ ਨਿਕਲੇ। ਕੱਲ ਨਾਲੋਂ ਤੇਰੀ ਜ਼ਿਆਦੀ ਸੁਰਖੀ ਲੱਗੀ ਅੱਜ ਮਾਰ ਕਿਤੇ।
ਤੇ ਉਹ ਤੇ ਮੈਂ ਉਦਾਂ ਹੀ ਲਾ ਲਈ ਹੈ, ਵੈਸੇ ਵੀ ਮੇਰੇ ਮੂੰਹ ਤੇ ਨੈਚੁਰਲ ਗਲੋ ਆ। ਮੇਰੀ ਲਿਪਸਟਿਕ ਦੇਖ ਗਈ ਤੇ ਮਾਤਾ ਆਪ ਤੇ ਅੱਗੇ ਕਦੀ ਕੰਧੀ ਬੂਹੀ ਲੱਗ ਲੱਗ ਰੋਨੀ ਤੇ ਆਪ ਨੀ ਸੁਰਮਾ ਤੈਨੂੰ ਦਿਖਣ ਡਿਆ, ਆਪ ਵੀ ਸੁਰਮਾ ਪਾ ਕੇ ਬੈਠੀ ਆ।
ਅਸੀਂ ਤੇ ਸੌਖੇ ਹੋ ਗਏ ਆ, ਅਸੀਂ ਜੋ ਹੁਣ ਮਰਜ਼ੀ ਲਾਈਏ ਪਾਈਏ, ਇਹ ਗੱਲ 'ਚ ਤੈਨੂੰ ਕੀ ਆ?
ਚੱਲ ਚੁੱਪ ਕਰੋ, ਉਹ ਆ ਗਈ ਹੁਣ, ਉਹਨੂੰ ਨਾ ਦੱਸੀ ਵੀ ਸਾਡੀ ਲੜਾਈ ਹੋਈ ਸੀ। ਚੁੱਪ ਕਰ ਜਾ।
ਆ ਜਾ ਪੁੱਤ।
ਬਹਿ ਜਾ। ਚੱਲ ਮਨਪ੍ਰੀਤ, ਮੈਂ ਅੰਦਰ ਕੰਮ ਕਰਨ ਵਾਲਾ ਕਰ ਲਾਂ।
ਲਾਂਦੀਆਂ ਉਹਦੀ?
ਨਹੀਂ ਤੇ।
ਹਾਂ, ਮੈਨੂੰ ਲੱਗਿਆ ਲਾਂਦੀਆਂ ਵਾ।
ਉਹ ਤਾਂ ਉਦਾਂ ਹੀ ਨਾ, ਉਦਾਂ ਹੀ ਆਪਾਂ ਗੱਲਾਂ ਕਰਨ ਡਈਆਂ ਸੀ। ਹਾਂ, ਬਹਿ ਜਾ ਤੂੰ, ਕੋਈ ਗੱਲ ਨਹੀਂ।
ਅੱਛਾ, ਦਾਲਾਂ ਭੁੱਲ ਗਈ।
ਆਹੋ ਪੁੱਤ, ਗਾਜਰਾਂ ਹੀ ਲੱਗੇ ਬਣਾਉਣ।
ਚਲ ਠੀਕ ਵਾ।
ਗਾਜਰਾਂ ਦੀ ਤੇ ਲੜਾਈ ਪਾਤੀ ਬੁੱਢੀ ਨੇ
ਕੀ ਤੁਹਾਨੂੰ?
ਵੀ ਨਾ ਖੇਡਣਾ ਨਾ ਖੇਡਣ ਦੇਣਾ। ਉਹ ਜਿੱਦਾਂ ਨੇ ਸਿਆਣਿਆਂ ਦੀ ਗੱਲ ਬਣੀ ਆ ਵੀ ਨਾ ਤਾਂ ਨਾਲ ਮੈਨੂੰ ਰਲਾਉਣਾ, ਸਾਨੂੰ ਰੋਟੀ ਦੇਣੀ ਆ, ਤੇ ਨਾ ਜਿਹਦੇ ਨਾਲ ਅਸੀਂ ਖਾਣ ਲੱਗੇ ਉਹਦੇ ਨਾਲ ਨਹੀਂ ਸਾਨੂੰ ਖਾਣ ਦੇਣੀ।
ਅੱਛਾ, ਤੇ ਹੁਣ ਤੂੰ ਇਹਨਾਂ ਨਾਲ ਰੋਟੀ ਖਾਣੀ ਆ?
ਆਹੋ ਪੁੱਤ, ਜਦੋਂ ਦੀ ਮੈਂ ਤੁਹਾਡੇ ਘਰੋਂ ਰੋਟੀ ਖਾ ਆਈ ਆ ਨਾ, ਤੇ ਇਹਨੂੰ ਫਿਰ ਮੈਂ ਦੱਸ ਦਿੱਤਾ ਸੀ ਆਣ ਕੇ, ਮੈਨੂੰ ਆਂਦੀ ਸੀ ਰੋਟੀ ਖਾ ਲੈ, ਮੈਂ ਕਿਹਾ ਵੀ ਮੈਂ ਖਾ ਆਈ ਆ, ਮੈਨੂੰ ਕੁੜੀਆਂ ਨੇ ਮੇਰੇ ਧੀਆਂ ਨੇ ਖਵਾਲਤੀ ਆ।
ਹੂੰ। ਹੂੰ।
ਤੇ ਇਹ ਮੁੜ ਕੇ ਕਹਿੰਦੀ ਬਲਜੀਤ ਵੀ ਮੰਮੀ ਹੁਣ ਤੂੰ ਸਾਡੇ ਨਾਲ ਰੋਟੀ ਖਾ।
ਅੱਛਾ।
ਨਹੀਂ ਭੈਣਾ, ਮੇਰੀ ਸੱਸ ਤੇ ਮੇਰੇ ਨਾਲ ਹੀ ਖਾਣੀ ਆ। ਉਹ ਤੇ ਉਦਾਂ ਹੀ ਮੰਮੀ ਤੁਹਾਡੇ ਘਰੋਂ ਖਾ ਆਈ ਆ। ਮੈਂ ਤੇ ਮੰਮੀ ਨੂੰ ਕਿਹਾ, ਮੈਂ ਮੰਮੀ ਮੇਰੇ ਨਾਲ ਖਾਇਆ ਕਰ। ਉਹ ਤੇ ਸਾਡੀ ਮਾੜੀ ਮੋਟੀ ਉਦਾਂ ਹੀ ਲੜਾਈ ਹੋਈ ਸੀ, ਨਜ਼ਰ ਲੱਗ ਜਾਂਦੀ ਪਿਆਰ ਨੂੰ, ਤਾਂ ਕਰਕੇ ਅਸੀਂ ਮਾੜੀ ਮੋਟੀ ਲੜਾਈ ਕੀਤੀ ਸੀ। ਹੁਣ ਫੇਰ ਮੈਂ ਮੰਮੀ ਨਾਲ ਰੋਟੀ ਪਕਾਉਣ ਲੱਗ ਪਈ ਆ।
ਸੱਚੀ ਨਜ਼ਰ ਲੱਗ ਜਾਂਦੀ ਆ?
ਨਹੀਂ ਪੁੱਤ, ਨਜ਼ਰ ਕੀ ਲੱਗਣੀ ਆ।
ਮੈਂ ਤਾਂ ਨਹੀਂ ਤੇ ਮੈਂ ਵੀ ਦਾਤੇ ਥੱਥ ਨਾ ਆਪਣੀ ਨਾਲ ਲੜਾਈ ਕਰ ਲਾਂ।
ਨਹੀਂ ਨਹੀਂ, ਤੂੰ ਨਾ ਲੜੀ ਪੁੱਤ, ਤੁਹਾਡੀ ਤੇ ਬੜੀ ਸੋਭਾ ਵਾ।
ਹੂੰ।
ਲੜਾਈ ਕਰਨ ਵਾ ਇੱਕ ਜੋ ਹੈਗੀ ਸਾਡੀ ਆੜੀ, ਇੱਥੋਂ ਗਈ ਲੀੜੇ ਸੁੱਕਣੇ ਪਾ ਕੇ, ਇਹਨੇ ਬੜਾ ਕਪੱਤ ਕੀਤਾ, ਆਂਦੀ ਆ ਮੈਨੂੰ ਕੁੱਟਿਆ ਸਾਬੀ ਨੇ, ਮੈਨੂੰ ਮਾਰਤਾ ਸਾਬੀ ਨੇ, ਮੈਨੂੰ ਤੁਸੀਂ ਵੇਖਿਆ ਨਹੀਂ।
ਹੂੰ। ਹਾਏ ਤਿੱਡੀ ਤੂਤੀ ਤਾਲਾ ਜੇ ਤਿਤਲੀ ਪਾਉਂਦੀ ਫੇਂਦੀ ਸੀ ਉਹਨਾਂ।
ਲੈ।
ਤਿਤਲੀਆਂ ਤਿਤਲੀਆਂ ਇੰਨੀਆਂ ਪਾਈਆਂ ਤੇ ਤਿਤਲੀਆਂ ਉਹਨੇ ਤਾਬੀ ਨੇ ਏਦਾਂ
ਤਿਤਲੀ ਕੀ?
ਤੂੰ ਵੇਖਿਆ ਸੀ?
ਏਦਾਂ ਦਿੱਤਾ ਤੇ ਹੋਰ ਤੀ ਮੈਂ ਦੇਖਿਆ ਸੀਗਾ।
ਤੂੰ ਵੇਖਿਆ ਸੀ? ਉਹ ਮੰਮੀ ਕਿਕਲੀ ਨਹੀਂ ਸੀ ਪਾਈ, ਉਹਨੇ ਕੁੱਟਿਆ ਹੋਣਾ ਵਾ ਉਹਨੂੰ ਤੇ ਇਹਨੇ ਕਿਤੇ ਵੇਖ ਲਿਆ ਹੋਣਾ ਵਾ ਤੇ ਇਹ ਹਾਂ ਹਾਂ।
ਨਹੀਂ, ਕੁੱਤਿਆ ਹੈ ਹੀ ਨਹੀਂ ਉਹਨੂੰ, ਤਿਤਲੀ ਪਾਈ ਸੀ ਬੱਥ। ਜੇ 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 ਤੁੱਤਿਆ ਹੁੰਦਾ ਤੇ ਫਿਰ ਮੈਨੂੰ ਨਹੀਂ ਪਤਾ ਲੱਗਦਾ ਨਾ।
ਇਹਨੂੰ
ਨਹੀਂ ਭੈਣਾ, ਉਹ ਤੇਰੇ ਕੋਲ ਝੂਠ ਬੋਲਦੀ ਹੋਣੀ ਓ, ਕੁੱਟਿਆ ਵਾ ਉਹ ਤੇ
ਹੂੰ।
ਤੇ ਜੇ ਮੇਰੀ ਗੱਲ ਸੁਣੋ, ਜੇ ਕੁੱਟਿਆ ਹੁੰਦਾ ਉਹਨੂੰ ਚੰਗੀ ਤਰ੍ਹਾਂ ਕੁੱਟਦਾ, ਉਹਦਾ ਤਾਂ ਫਿਰ ਘੱਟਾ ਵੀ ਨਹੀਂ ਝੜਿਆ ਹੋਣਾ, ਜਿਹਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ।
ਮੰਮੀ ਨੂੰ ਹੁਣ ਕਹਿ ਕੇ ਗਈ ਆ। ਪਰ ਮੰਮੀ ਸਾਨੂੰ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਉਹਨੂੰ ਕੁੱਟ ਛੜਿਆ ਵਾ।
ਤੂੰ ਉਹਦੇ ਨੱਕ ਤੇ ਥੱਤ ਵੀ ਲੱਦੀ।
ਆਇਆ ਕਿੱਥੇ, ਮੈਨੂੰ ਤਾਂ ਦਿਖੀ ਨਹੀਂ ਨੱਕ ਤੇ ਸੱਟ ਉਹਦੇ।
ਹਾਂ ਹਾਏ, ਨੱਕ ਤੇ ਸੱਟ ਫਿਰ ਉਹ ਸਾਬੀ ਨੇ ਲਾਈ ਹੋਣੀ ਆ।
ਤਲ ਨਹੀਂ ਲਾਈ, ਉਹ ਪਹਿਲਾਂ ਲਾਈ ਸੀ।
ਅੱਛਾ, ਸਾਨੂੰ ਨੀ ਫਿਰ ਪਤਾ ਹੈਗਾ ਇਹ ਗੱਲ ਦਾ। ਓਦਾਂ ਵੇਖੀ ਹੈਗੀ ਸੱਟ ਮੈਂ।
ਲੈ। ਤੁਹਾਡੀਆਂ ਗੱਲਾਂ ਤੇ ਮੈਨੂੰ ਪਤਾ ਤਾਂ ਰੱਬ ਨੇ ਤੇ ਤੁਹਾਨੂੰ ਪਤਾ ਹੀ ਨਹੀਂ।
ਨੀ ਭੈਣਾ, ਤੂੰ ਤੇ ਬਿੱਲੀ ਵਾਂਗੂ ਖਰੇ ਬਾਹਰ ਹੀ ਝਾਕਦੀ ਰਹਿਨੀ ਲੋਕਾਂ ਦੇ ਘਰਾਂ ਵੱਲ ਹੀ।
ਤੂੰ ਤੇ ਆਪੇ ਦੀ ਹੀ ਹੱਦ ਤਰ।
ਭੈਣਾ ਹੁਣ ਲੜਦੀ ਆ ਵੀ ਤੂੰ ਉਹਦੇ ਨਾਲ ਸਬਜ਼ੀ ਕਿਉਂ ਕੱਟਣ ਡਈ ਆ।
ਹਾਂ।
ਤੇ ਮੈਂ ਕਿਹਾ ਦੱਸ, ਮੈਂ ਹੁਣ ਜਿੱਥੇ ਖਾਣਾ ਵਾ ਉੱਥੇ ਸਬਜ਼ੀ ਕੱਟ ਨਹੀਂ ਸਕਦੀ?
ਤੇ ਹੋਰ ਤੀ ਧਿਆਣੇ ਬੰਦੇ ਤਿੰਨੇ ਧਿਆਣੇ ਹੱਥੀਂ ਤਿੰਨੇ ਤਿੰਨੇ ਕੰਮ ਕਰ ਲੈਂਦੇ ਆ।
ਬਹੁਤ ਕਪੱਤ ਕਰਦੀ, ਬੜੇ ਦੁਖੀ ਹੋ ਗਏ ਆ।
ਹੂੰ।
ਮੈਂ ਨਹੀਂ, ਇਹ ਨਾ ਤੇ ਸਾਡੇ ਨਾਲ ਰਲਦੀ ਆ, ਨਾ ਸਾਨੂੰ ਹੁਣੇ ਮੈਨੂੰ ਇਤਨਾ ਹੀ ਰਲਣ ਦਿੰਦੀ। ਮੈਂ ਹੁਣ ਦੱਸ ਕੀ ਕਰਾਂ?
ਮੰਮੀ, ਤੁਸੀਂ ਇਹਨਾਂ ਦੀਆਂ ਗੱਲਾਂ ਦਾ ਅਸਰ ਲਓ, ਕੋਈ ਗੱਲ ਨਹੀਂ, ਬੋਲਦੀ ਰਹਿਣ ਦੋ, ਆਪੇ ਇੱਕ ਦਿਨ ਇੱਕ ਦਿਨ ਉਹ ਸੁਧਰ ਹੀ ਜਾਊਗੀ।
ਕੀ ਸੁਧਰਨਾ ਵਾ?
ਹੂੰ।
ਸੁਧਰ ਜਾਂਦੀ ਤੇ ਚੰਗਾ ਸੀ। ਜਿੱਦਾਂ ਇਹ ਲੱਗੀ ਸੀ ਮੈਨੂੰ ਕਹਿਣ, ਉਦਾਂ ਉਹਨੂੰ ਵੀ ਆਵਾਜ਼ ਮਾਰੀ ਸੀ। ਉਹ ਤੇ ਕਿਤੇ ਇੰਨਾ ਕੁਝ ਬੋਲ ਕੇ ਬਾਹਰ ਨਿਕਲ ਆਈ ਸੀਗੀ। ਉਹਦੀ ਸਿਹਤ ਤੇ ਨਹੀਂ ਅਸਰ ਹੈਗਾ ਮਾਸਾ ਵੀ, ਜਿੰਨਾ ਮਰਜ਼ੀ ਸਿਰ ਖਪਾਈ ਜਾਓ।
ਓਦਾਂ ਮੰਮੀ ਕਿੰਨਾ ਝੂਠ ਬੋਲਦੀ ਆ ਨਾ, ਵੀ ਇਹਨੂੰ ਕਿੰਨਾ ਝੂਠ ਬੋਲਿਆ ਵੀ ਮੈਂ ਕਿੱਕਲੀਆਂ ਖੇਡਦੀ ਆ, ਖਾਣ ਛਿੱਤਰ ਡਈ ਸੀ ਉਹਦੇ ਕੋਲੋਂ, ਕੰਮ ਨੀ
ਆਹੋ। ਫਿਰ ਇਹ ਚਲਾਕ ਨੀ ਗੀ ਤੇ ਹੋਰ ਫਿਰ ਕੀ ਆ?
ਚਲਾਕੀਆਂ।
ਮੈਨੂੰ ਕਹਿੰਦੀ ਤੂੰ ਜੰਮ ਦਿੱਤਾ ਮੇਰੇ ਵਾਸਤੇ ਏਦਾਂ ਦਾ ਉਦਾਂ ਦਾ, ਕਿਤੇ ਮੈਂ ਨਹੀਂ, ਮੈਨੂੰ ਤੇ ਜੀਣ ਨਹੀਂ ਦੇਣ ਡਈ, ਮੈਂ ਕਰਾਂ ਕੀ?
ਮੰਮੀ ਫਿਰ ਤੈਨੂੰ ਗੱਲ ਨਹੀਂ ਆਈ, ਕਹਿਣਾ ਸੀ ਨਾ ਵੀ ਜਿੱਦਾਂ ਤੇਰੇ ਨਾਲ ਵਿਆਹ ਸੀ ਉਹ ਇਦਾਂ ਦਾ ਸੀ, ਤੂੰ ਆਪ ਹੀ ਉਹਨੂੰ ਖਰਾਬ ਕਰ ਲਿਆ।
ਪੁੱਤ ਮੈਂ ਉਹਨੂੰ ਆਖਿਆ, ਮੈਂ ਕਿਹਾ ਹੁਣ ਤਾਂ ਚਾਹ ਦਾ ਨਸ਼ਾ ਨਹੀਂ ਹੈਗਾ। ਮੈਂ ਕਿਹਾ ਵਾ ਕਿ ਕਿਉਂ ਨਹੀਂ ਕਿਹਾ? ਮੈਂ ਸਭ ਕੁਝ ਹੀ ਆਖਿਆ ਵਾ, ਪਰ ਉਹਦੀ ਤੇ ਲੁਤਰੋ ਹੀ ਬੜੀ ਚੱਲਦੀ, ਉਹ ਤੇ ਮੈਨੂੰ ਗੱਲ ਕਰਨ ਨਹੀਂ ਦਿੰਦੀ ਗਾੜੀ। ਮੈਂ ਹੁਣ ਕੀ ਕਰਾਂ?
ਮੈਂ ਤੇ ਕੋਈ ਨਹੀਂ, ਮੈਂ ਕਿਹਾ ਉਹ ਨਾ ਕਿਤੇ ਮੇਰੇ ਹੀ ਦਿਵਾਲੇ ਹੋ ਜੇ, ਤਾਂ ਹੀ ਮੈਂ ਚੁੱਪ ਹੀ ਕੀਤੀ ਰਹੀ।
ਤੇਰੇ ਪ੍ਰਾਹੁਣੇ ਦਾ ਆਇਆ ਫੋਨ, ਠੀਕ ਠਾਕ ਵਾ?
ਹਾਂ, ਠੀਕ ਠਾਕ ਵਾ ਤੇ ਉਹ ਕਹਿਣ ਡਿਆ ਸੀ, ਨਾਲੇ ਮੰਮੀ ਕਹਿਣ ਡਈ ਸੀਗੀ ਕਿ ਜਾ ਤੇ ਨਾ ਤੇ ਸੁਰਮਾ ਲੈ ਆ, ਤਾਤੇ ਦੀਆਂ ਅੱਖਾਂ ਤੇ ਪਾਇਆ ਕਰਨਾ, ਕਹਿੰਦੇ ਮੋਤੀਆਂ ਬੜੀਆਂ ਹੁੰਦੀਆਂ।
ਹਾਂ। ਅੱਛਾ।
ਹਾਂ, ਤੇ ਮੈਂ ਕਿਹਾ ਚੱਲ।
ਸੁਰਮਾ।
ਆਹੋ ਚੱਲ ਕੋਈ ਨਹੀਂ, ਹੈਗਾ ਵਾ ਉੱਥੇ ਮਾਸਾ ਪੀਸਿਆ ਜਿਹੜਾ, ਦੇ ਦਿਓ।
ਆਹੋ ਤੇ
ਕੋਈ ਨੀ ਦੇ ਦਾਂਗੇ।
ਦੇ ਦਿਓ, ਨਿਆਣੇ ਨੂੰ ਪਾ ਲੂਗੀ, ਕੋਈ ਨਹੀਂ।
ਉਹ ਤੇ ਲੈਣ ਆਈ ਆ ਮੈਂ। ਆਹੋ।
ਸੁਮਨ ਕੀ ਕਰਨ ਡਈ ਆ?
ਤੇ ਉਹ ਤੋਂ ਨੀ ਧਰੇ।
ਹਾਏ ਮੰਮੀ, ਮੈਨੂੰ ਪਤਾ ਕੀ ਸੁਣਿਆ ਈ ਓ, ਚਾਚੇ ਦੀਆਂ ਅੱਖਾਂ 'ਚ ਸੁਰਮਾ ਪਾਉਣਾ।
ਹੂੰ।
ਮੇਰਾ ਵੀ ਦਿਮਾਗ ਮੋਟਾ, ਕਾਕੇ ਦੀਆਂ ਅੱਖਾਂ 'ਚ ਆਂਦੀ ਉਹ।
ਕਾਕੇ ਦੀਆਂ ਚ ਕੇ ਰਾਜੇ ਦੀਆਂ ਅੱਖਾਂ 'ਚ ਪਾਉਣਾ ਵਾ।
ਤਾਤੇ ਦੀਆਂ ਤੇ ਮੋਤੀਆਂ ਹੋ ਗਿਆ ਆ।
ਤੂੰ ਨਾ ਹੀ ਲੈ ਲਿਆ ਕਰ ਭੈਣਾ ਉਹਦਾ, ਮੈਨੂੰ ਨੀ ਸਮਝ ਲੱਗਦੀ ਤੇਰੀਆਂ ਗੱਲਾਂ ਦੀ। ਕੋਈ ਨੀ, ਮੈਂ ਲਿਆ ਦਿੰਨੀ ਤੈਨੂੰ ਸੁਰਮਾ। ਲਿਆਓ ਮੰਮੀ।
ਪਤਾ ਨੀ ਕਦੋਂ ਇਹਨਾਂ ਨੂੰ ਤਮਦ ਲੱਦਣੀ ਆ।
ਤੇ ਤੂੰ ਵੀ ਸਹੁਰੇ ਜਾ ਕੇ, ਤੇਰਾ ਪ੍ਰਾਹੁਣਾ ਵੀ ਬਾਹਰ ਦੇ ਮੁਲਕ ਚਲ ਗਿਆ, ਸਾਰੇ ਕੰਮ ਹੋ ਗਏ, ਪਰ ਤੇਰੀ ਬੋਲੀ ਨੀ ਸੁਧਾਰੀ। ਉਹਨੂੰ ਕਿਹਾ ਉੱਥੋਂ ਕੋਈ ਦਵਾਈ ਭੇਜ ਦੇ।
ਚਾਹ ਬਣਾਈਏ ਪੁੱਤ, ਚਾਹ?
ਨਹੀਂ ਨਹੀਂ, ਤਾਂ ਨਹੀਂ ਪੀਣੀ। ਉਹ ਤਾਂ ਨਹੀਂ ਦਵਾਈਆਂ ਦੁਈਆਂ ਮਿਲਦੀਆਂ ਤੁਰਤ ਵੀ।
ਹਾਂ।
ਕੋਈ ਨੀ, ਫਿਰ ਮੈਂ ਲਿਆ ਕੇ ਦਿੰਨੀ ਸੁਰਮਾ।
ਮੈਂ ਆਖਿਆ ਚੰਗੀ ਇਹ ਰੱਬ ਜਾਣਦਾ ਮਹਾਰਾਜ ਵੱਲੋਂ ਹੀ ਕੀ ਚੰਗਾ ਹੀ ਕੀਤਾ ਚਲੋ ਮਹਾਰਾਜ ਨੇ।
ਇਹ ਬੜੀ ਤੰਦੀ ਬਣਦੀ ਹੁਣ ਤੇਨਾਂ।
ਮਨਪ੍ਰੀਤ, ਮੈਂ ਜਦੋਂ ਆਈ ਤੇ ਮੈਨੂੰ ਤੇ ਉਦੋਂ ਆਉਂਦਿਆਂ ਹੀ ਡੈ ਪਈ ਕਹਿਣ, ਰੋਟੀ ਖਾਓ, ਚਾਹ ਪੀਓ, ਏਦਾਂ ਕਰੋ, ਓਦਾਂ ਕਰੋ।
ਹੂੰ।
ਪਤਾ ਨਹੀਂ ਹੁਣ ਕਿਸੇ ਨੇ ਪੇਕਿਆਂ ਤੋਂ ਮੱਤ ਦਿੱਤੀ ਉਹ, ਪਤਾ ਨਹੀਂ ਇਹਨੂੰ ਰਘਬੀਰ ਨੇ ਆਖਿਆ ਹੀ ਉਹ ਜਾਂ ਰੱਬ ਜਾਣੇ ਇਹਨੂੰ।
ਅੱਛਾ। ਹੂੰ। ਭਾਵੇਂ ਇਹਨੂੰ ਵੀ ਤੁੱਤਿਆ ਹੋਵੇ ਅੰਦਰ ਵਾਤੇ।
ਕੀ ਪਤਾ। ਨਹੀਂ ਨਹੀਂ,
ਤੁੱਤਿਆ ਹੀ ਹੋਣਾ ਪੱਤਾ।
ਕੁੱਟਿਆ ਹੋਊਗਾ।
ਤੁੱਤਿਆ ਹੋਣਾ ਤਾਂ ਹੀ ਤੇ ਜੱਤ ਲਾਈ ਹੋਣੀ ਆ ਤੇ।
ਕਿੱਥੇ ਪੱਛੀ ਲੱਗ ਗਈ ਆ।
ਕੀ ਲੱਭਦੇ ਫਿਰਦੇ ਆ?
ਉਹ ਯਾਰ ਮੋਟਰਸਾਈਕਲ ਦੀ ਚਾਬੀ ਨੀ ਲੱਭਣ ਦੀ।
ਚਾਬੀਆਂ ਤੇ ਉੱਥੇ ਟੰਗੀਆਂ ਹੁੰਦੀਆਂ ਸਾਰੀਆਂ।
ਉੱਥੇ ਵੀ ਹੈ ਨਹੀਂ ਗੀ।
ਉਹ ਕਾਹਦੀ ਚਾਬੀ ਦੂਜੀ?
ਉਹ ਇੱਕ ਤੇ ਗੱਡੀ ਦੀ ਆ।
ਤੇ ਆਹ ਵਾਲੀ?
ਇਹ ਪੁਰਾਣੇ ਮੋਟਰਸਾਈਕਲ ਦੀ ਆ।
ਤੇ ਪੁਰਾਣਾ ਮੋਟਰ ਲੈ ਜਾਓ।
ਉਹ ਸਾਰਾ ਜਾਮ ਹੋਇਆ ਡੈਡੀ ਵਾਲਾ, ਉਹ ਖਲੋ ਹਿਲਦਾ ਹੀ ਨਹੀਂਗਾ ਉਹ।
ਜੇ ਉਹ ਜਿੱਦ ਕਰਨੀ ਜਿਹੜੀ ਚੀਜ਼ ਨਹੀਂ ਲੱਭਦੀ।
ਉਹ ਚੱਲਦਾ ਨਹੀਂਗਾ ਡੈਡੀ ਵਾਲਾ, ਉਹਨੂੰ ਕਿੱਥੇ ਲੈ ਜਾ?
ਜਾਣਾ ਕਿੱਥੇ ਆ?
ਸ਼ਹਿਰ ਜਾਣਾ ਸੀ ਮਾੜਾ ਜਿਹਾ।
ਇਹ ਵੇਲੇ ਕੀ ਕਰਨਾ?
ਯਾਰ ਕੰਮ ਹੀ ਕੋਈ। ਇਹਨੂੰ ਕੀ ਹੋਇਆ ਵਾ? ਬੜੀ ਫੂੰ ਫੂੰ ਕਰਦੀ ਲੰਘੀ ਅੰਦਰ ਨੂੰ।
ਉਹ ਇਹਦਾ ਤੇ ਰੋਜ਼ ਦਾ ਵਿਆਹ ਰਹਿੰਦਾ ਵਾ, ਇਹ ਕੋਈ ਨਵੀਂ ਗੱਲ ਵਾ? ਉਹ ਮੰਮੀ ਸਾਡੇ ਨਾਲ ਜੋ ਹੋ ਗਈ ਆ, ਇਸੇ ਕੋਲੋਂ ਆਫਰ ਕੇ ਮਰ ਚੱਲੀ ਆ।
ਚਲੋ ਆ ਹੋਇਆ ਗਿਆ ਇਹਨੂੰ ਮੈਂ ਹਿਸਾਬ ਨਾਲ।
ਆਹੋ, ਤੂੰ ਆਪ ਬਦਲਣ ਦੀ ਬਜਾਏ, ਆਪ ਬਦਲਣ ਦੀ ਬਜਾਏ ਸਾਡੇ ਗੱਲ ਪਈ ਜਾਂਦੀ, ਮੰਮੀ ਤੇ ਗੱਲ ਪੈ ਗਈ, ਮੰਮੀ ਨਾਲ ਬੜਿਆ ਲੜੀ ਕੇ ਮੈਂ ਨਹੀਂ ਕੋਈ ਮੈਂ ਇਹਦੇ ਨਾਲ ਕਿਹੜਾ ਮੱਥਾ ਲਾਵੇ ਹੁਣ ਰੋਜ਼ ਰੋਜ਼।
ਤੂੰ ਨਾ ਹੀ ਪੂਜਾ ਕਰੇ
ਹੁਣ ਅੰਦਰ ਵੇ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ।
ਚੱਲ ਤੈਨੂੰ ਕੀ, ਤੂੰ ਕਿਹੜੀਆਂ ਪਕਾ ਕੇ ਦੇਣੀਆਂ? ਕੋਈ ਮੰਗਾਉਣਾ ਉਹ ਦੱਸ ਦੇ, ਫਿਰ ਮੈਂ ਲਈ ਆਵਾਂ।
ਨਹੀਂ ਨਹੀਂ, ਮੈਨੂੰ ਨਹੀਂ
ਚਾਬੀ ਮੈਂ ਮੋਟਰਸਾਈਕਲ ਦੀ ਉਹਨੇ ਕਿਤੇ ਮੋਟਰਸਾਈਕਲ ਤੇ ਨਾ ਰਹਿ ਗਈ ਹੋਵੇ।
ਉਧਰ ਅੰਦਰ ਵੇਖ ਲਓ।
ਅੰਦਰ ਵੀ ਹੈ ਨਹੀਂ ਕਿਤੇ, ਨਿਆਣੇ ਨੂਣੇ ਕੋ ਨਹੀਂ ਵੇਖੀ ਤੂੰ?
ਨਹੀਂ ਨਹੀਂ।
ਚੱਲ ਮੈਂ ਮੋਟਰਸਾਈਕਲ ਵੇਖਣਾ ਵਾ।
ਉਹਦੀ ਢੋ ਤੇ ਪਈ ਹੋਣੀ ਆ, ਵੇਖ ਲਓ।
ਢੋ ਵੀ ਮੈਂ ਸਾਰੀ ਵੇਖ ਲਈ ਆ, ਮੋਟਰਸਾਈਕਲ ਹੋਣੀ ਜਾਏ ਪੱਕਾ ਮੈਨੂੰ ਪਤਾ।
ਚੰਗਾ ਬਾਬਾ, ਤੁਸੀਂ ਤੇ ਅੰਤਰਜਾਮੀ ਸਾਰਾ ਕੁਝ ਹੀ ਵੇਖ ਲੈਨੇ ਆ ਮਿੰਟੋ ਮਿੰਟ।
ਉਹ ਸਾਰਾ ਤਾਂ ਮੈਂ ਫੋਲ ਲਿਆ। ਫਿਰ ਮੋਟਰਸਾਈਕਲ ਲੈ ਕੇ ਫੋਲਣਾ, ਉਹ ਵੀ ਫੋਲ ਕੇ ਵੇਖ ਲਈ।
ਚਲੋ ਠੀਕ ਆ, ਜਾਓ। ਇਧਰੋਂ ਤੇ ਤੁਸੀਂ ਹੁਣ ਆਏ ਆ, ਢੋ ਕਿਹੜੇ ਵੇਲੇ ਵੇਖ ਲਈ?
ਉੱਧਰ ਵੇਖਣ ਗਿਆ ਮੁੜ ਕੇ ਮੈਂ ਉੱਧਰ ਬੈਠਾ, ਮੈਂ ਕਿਤੇ ਉੱਥੇ ਨਾ ਰੱਖੀ ਉਹ ਟੇਬਲ ਤੇ।
ਚੰਗਾ, ਜਾਓ।